ਤਿੰਨ ਪਲੇਟਫਾਰਮਾਂ ਤੋਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ। ਤਿੰਨ ਤੋਂ ਲੈ ਕੇ ਪੰਜ ਲੱਖ ਦੇ ਵਿੱਚ ਵਿੱਚ ਇਨਕਮ ਇਹਨਾਂ ਦੀ ਇੱਕ ਸੌ ਇੱਕ ਪਰਸੈਂਟ ਹੋਏਗੀ। ਤੁਸੀਂ ਪੰਦਰਾਂ ਦਿਨਾਂ ਬਾਅਦ, ਦਸ ਦਿਨਾਂ ਬਾਅਦ ਹੀ ਤੁਸੀਂ ਅਰਨਿੰਗ ਕਰਨੀ ਸ਼ੁਰੂ ਕਰ ਦੋਗੇ। ਅਗਰ ਤੁਸੀਂ ਉਸ ਟੌਪਿਕ ਤੇ ਤੁਸੀਂ ਕੰਮ ਕਰਨ ਲੱਗ ਗਏ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਘੱਟੋ ਘੱਟ ਡੇਢ ਦੋ ਲੱਖ ਰੁਪਇਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਸਿਰਫ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਮੈਂ ਤੁਹਾਡੇ ਸਾਰਿਆਂ ਵਾਸਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਤੁਸੀਂ ਘਰੇ ਬੈਠੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ। ਇਹਦੇ ਵਿੱਚ ਦੇਖੋ ਬਹੁਤ ਹੀ ਸੌਖਾ ਕੰਮ ਆ। ਤੁਸੀਂ ਕੀ ਕਰਨਾ, ਤੁਸੀਂ ਬਸ ਸਿਰਫ ਵੀਡੀਓ ਹੀ ਦੇਖਣੀਆਂ ਨੇ। ਸਿਰਫ ਤੁਸੀਂ ਵੀਡੀਓ ਦੇਖ ਕੇ ਤੁਸੀਂ ਉੱਥੋਂ ਬਹੁਤ ਹੀ ਵਧੀਆ ਤੁਸੀਂ ਮਹੀਨੇ ਦੇ ਪੈਸੇ ਤੁਸੀਂ ਕਮਾ ਸਕਦੇ ਹੋ। ਵੀਡੀਓ ਤੁਸੀਂ ਕਿਹੜੀ ਵੈਬਸਾਈਟ ਤੋਂ ਦੇਖਣੀਆਂ ਨੇ, ਕਿਹੜੀ ਐਪਲੀਕੇਸ਼ਨ ਨੂੰ ਡਾਊਨਲੋਡ ਕਰਨਾ ਵਾ ਤੇ ਉਸ ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਉਹ ਪ੍ਰੋਪਰ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਸਮਝਾਵਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਆਪਣੇ YouTube channel ਦੇ ਉੱਤੇ ਲੈ ਕੇ ਆਉਂਦਾ ਰਹਿੰਦਾ ਕਿ ਤੁਸੀਂ ਘਰੇ ਬੈਠੇ ਮਹੀਨੇ ਦੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ ਜੀ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਬੱਚੇ ਨਾ, ਜਿਵੇਂ ਕਿ little singham ਹੋ ਗਿਆ, ਸੁਪਰ ਬੀਮ ਹੋ ਗਿਆ, ਹਨਾ, ਇਸ ਤਰ੍ਹਾਂ ਦੇ ਕਾਰਟੂਨ ਨੇ ਜਿਹੜੇ ਉਹ ਬਹੁਤ ਹੀ ਜ਼ਿਆਦਾ ਦੇਖਦੇ ਨੇ ਤੇ ਉਹਨਾਂ ਦੇ ਜਿਹੜੇ ਵਿਊ ਨੇ ਉਹ ਮਿਲੀਅਨ ਦੇ ਵਿੱਚ ਆਉਂਦੇ ਨੇ ਤੇ ਲੋਕ ਉੱਥੋਂ ਮਹੀਨੇ ਦੇ ਲੱਖਾਂ ਰੁਪਏ ਜਨਰੇਟ ਕਰ ਰਹੇ ਨੇ, ਯਾਨੀ ਕਿ ਲੱਖਾਂ ਰੁਪਏ ਉਹ ਕਮਾ ਰਹੇ ਨੇ। ਕਿਉਂਕਿ ਉਹ ਜਿਹੜੀ ਵੀਡੀਓ ਨੇ ਇਕੱਲੇ ਆਪਣੇ ਹਿੰਦੁਸਤਾਨ ਦੇ ਵਿੱਚ ਨਹੀਂ ਦੇਖੀਆਂ ਜਾਂਦੀਆਂ ਹੈਗੀਆਂ, ਇਕੱਲੇ ਪੰਜਾਬ ਦੇ ਵਿੱਚ ਨਹੀਂ ਦੇਖੀ ਜਾਂਦੀਆਂ ਹੈਗੀਆਂ, ਉਹ ਵੀਡੀਓ ਨੇ ਜਿਹੜੀਆਂ ਉਹ ਪੂਰੇ ਆਲ ਓਵਰ ਵਰਲਡ ਦੇ ਵਿੱਚ ਦੇਖੀਆਂ ਜਾਂਦੀਆਂ ਨੇ। ਇਸ ਲਈ ਉਹ ਵੀਡੀਓ ਤੋਂ ਬਹੁਤ ਹੀ ਜ਼ਿਆਦਾ ਇਨਕਮ ਹੁੰਦੀ ਹੈ। ਇੱਕ ਤਾਂ ਉਸ ਵੀਡੀਓ ਦੀ ਜਿਹੜੀ ਲੈਂਥ ਆ ਉਹ ਹੁੰਦੀ ਆ ਦਸ ਤੋਂ ਲੈ ਕੇ ਪੰਦਰਾਂ ਵੀਹ ਮਿੰਟ ਦੀ ਹੁੰਦੀ ਹੈ। ਇਸ ਕਰਕੇ ਉੱਥੋਂ ਰੈਵਨਿਊ ਆ ਜਿਹੜਾ ਤੁਸੀਂ ਜਿਹੜੇ ਪੈਸੇ ਕਮਾਉਣੇ ਉਹ ਬਹੁਤ ਹੀ ਜ਼ਿਆਦਾ ਉਹਦੇ ਵਿੱਚ ਮਿਲਦੇ ਨੇ ਤੇ ਬੱਚੇ ਨੇ ਜਿਹੜੇ ਉਹ ਵੀਡੀਓ ਨੂੰ ਰੈਗੂਲਰ ਦੇਖਦੇ ਨੇ ਤੇ ਉਹਦੇ ਵਿਊ ਨੇ ਜਿਹੜੇ ਉਹ ਪੰਜ ਦਸ ਦਿਨ ਬਾਅਦ ਹੀ ਆਉਣੇ ਸ਼ੁਰੂ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਦੇਖੋ ਮੈਂ ਤੁਹਾਨੂੰ ਦਿਖਾਣਾ, ਪਹਿਲਾਂ ਨਾ YouTube ਦੇ ਉੱਤੇ ਤੁਹਾਨੂੰ ਮੈਂ ਦਿਖਾਣਾ ਉਹਦੇ ਵਿਊ ਕਿੰਨੇ ਹੁੰਦੇ ਨੇ। ਚਲੋ ਮੈਂ YouTube channel ਖੋਲ੍ਹਿਆ, ਮੈਂ ਇੱਥੇ ਤੁਹਾਨੂੰ ਦਿਖਾਣਾ, ਮੈਂ ਇੱਥੇ ਲਿਖਦਾ little singham, ਆ ਗਿਆ little singham. ਤੁਸੀਂ ਦੇਖੋ ਇਹਦੇ ਵਿਊ ਦੇਖਿਓ ਕਿੰਨੇ ਹੁੰਦੇ, ਵਿਊ ਦੇਖੋ ਤੁਸੀਂ ਸਕਰੀਨ ਦੇ ਉੱਤੇ ਸਕਰੀਨ ਚੱਲ ਰਹੀ ਆ, ਆਹ ਦੇਖੋ ਦੋ ਹਫ਼ਤੇ ਦੇ ਵਿੱਚ ਦੋ ਪੁਆਇੰਟ ਚਾਰ ਮਿਲੀਅਨ ਆ, ਇੱਕ ਸਾਲ ਦੇ ਵਿੱਚ ਸੱਤ ਪੁਆਇੰਟ ਇੱਕ ਮਿਲੀਅਨ, ਠੀਕ ਹੈ ਜੀ। ਆਹ ਦੇਖ ਲਓ ਇੱਕ ਮਹੀਨੇ ਦੇ ਵਿੱਚ ਇੱਕ ਲੱਖ ਨੱਬੇ ਹਜ਼ਾਰ, ਚਾਰ ਮੰਥ ਦੇ ਵਿੱਚ ਆਏ ਨੇ ਤਿੰਨ ਲੱਖ ਤਰਵੰਜਾ ਹਜ਼ਾਰ, ਤਿੰਨ ਦਿਨ ਦੇ ਵਿੱਚ ਆਏ ਨੇ ਇੱਕ ਲੱਖ ਪੰਤਾਲੀ ਹਜ਼ਾਰ, ਇੱਕ ਮਹੀਨੇ ਦੇ ਵਿੱਚ ਆਏ ਨੇ ਡੇਢ ਮਿਲੀਅਨ। ਆਹ ਤੁਸੀਂ ਵਿਊ ਦੇਖ ਲਓ ਕਿੰਨੇ ਵਿਊ ਆਏ ਹੋਏ ਨੇ। ਦੇਖ ਲਓ ਤੁਸੀਂ ਇਹਨਾਂ ਦੀ ਇਨਕਮ ਦੇਖ ਲਓ ਕਿੰਨੀ ਹੋਊਗੀ, ਘੱਟੋ ਘੱਟ ਮੈਨੂੰ ਲੱਗਦਾ ਇਹਨਾਂ ਦੀ ਤਿੰਨ ਤੋਂ ਲੈ ਕੇ ਪੰਜ ਲੱਖ ਦੇ ਵਿੱਚ ਵਿੱਚ ਇਨਕਮ ਇਹਨਾਂ ਦੀ ਇੱਕ ਸੌ ਇੱਕ ਪਰਸੈਂਟ ਹੋਏਗੀ, ਕਿਉਂਕਿ ਇਹਦੇ ਮਿਲੀਅਨ ਦੇ ਵਿੱਚ ਵਿਊ ਆਏ ਹੋਏ ਨੇ ਤੇ ਜਿਹੜੀ ਇਹਦੀ ਟਾਈਮ ਲੈਂਥ ਆ, ਵੀਡੀਓ ਦੀ ਟਾਈਮ ਲੈਂਥ ਵੀ ਬਹੁਤ ਜ਼ਿਆਦਾ ਵਾ। ਉਹ ਜਿਹੜੀ ਵੀਡੀਓ ਨੇ ਤੁਸੀਂ ਕਿਵੇਂ ਡਾਊਨਲੋਡ ਕਰਨੀਆਂ ਨੇ, ਤੁਸੀਂ ਕਿਵੇਂ ਉਹਨੂੰ ਵਿੱਚ ਥੋੜ੍ਹਾ ਜਿਹਾ ਤੁਸੀਂ ਐਡੀਟਿੰਗ ਕਰਨੀ ਹੈ, ਜਿਹਦੇ ਵਿੱਚ ਤੁਹਾਨੂੰ ਕੀ ਹੈ ਵੀ ਉਹਦੇ ਵਿੱਚ ਤੁਹਾਨੂੰ ਕਾਪੀਰਾਈਟ ਦਾ ਸਟ੍ਰਾਈਕ ਵੀ ਨਹੀਂ ਆਊਗਾ। ਉਹ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਦਾ ਵਾਂ। ਤੁਸੀਂ ਕੀ ਕਰਨਾ, ਅਗਰ ਤੁਹਾਡੇ ਕੋਲ ਐਂਡਰੋਇਡ ਫੋਨ ਆ ਤਾਂ ਤੁਸੀਂ ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ। ਅਗਰ ਤੁਹਾਡੇ ਕੋਲ ਆਈਫੋਨ ਆ ਤਾਂ ਤੁਸੀਂ ਆਪਣੇ ਐਪ ਸਟੋਰ ਦੇ ਵਿੱਚ ਚਲੇ ਜਾਣਾ। ਤੁਸੀਂ ਇਹ ਸਕਰੀਨ ਤੇ ਦੇਖੋ, ਤੁਸੀਂ ਮੇਰੀ ਨਾ ਜਿਹੜੀ ਮੋਬਾਈਲ ਫੋਨ ਦੀ ਸਕਰੀਨ ਆ ਉਹ ਤੁਹਾਨੂੰ ਸ਼ੋਅ ਹੋਏਗੀ। ਜਿਵੇਂ ਜਿਵੇਂ ਮੈਂ ਕਰੀ ਜਾਵਾਂਗਾ ਤੁਸੀਂ ਸੇਮ ਉਸੇ ਤਰ੍ਹਾਂ ਤੋਂ ਕਰੀ ਜਾਣਾ, ਕਿਉਂਕਿ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਤੁਸੀਂ ਕੀ ਕਰਨਾ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਆਪਣੀ ਪਲੇ ਸਟੋਰ ਦੇ ਵਿੱਚ ਜਾਣਾ ਵਾ। ਪਲੇ ਸਟੋਰ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਇੱਥੇ ਸਰਚ ਕਰਨਾ ਵਾ, ਇੱਥੇ ਲਿਖਣਾ ਵਾ ਤੁਸੀਂ little Singham, L I double T L E, little Singham, Singham ਐਵੇਂ ਲਿਖ ਕੇ ਤੁਸੀਂ ਆਹ ਆ ਗਿਆ ਨੰਬਰ ਦੋ ਦੇ ਉੱਤੇ। ਤੁਸੀਂ ਸਕਰੀਨ ਵੱਲ ਦੇਖੀ ਜਾਓ, ਤੁਹਾਨੂੰ ਪੂਰਾ ਹੋ ਜਾਏਗਾ। ਆਹ ਦੇਖੋ little singham ਗੇਮ ਆ ਗਈ ਇੱਕ, little singham ਆ ਗਈ ਹੈ ਨਾ, little singham ਆ ਗਿਆ। ਬਹੁਤ ਸਾਰੀਆਂ ਨਾ ਇੱਦਾਂ ਦੀਆਂ ਗੇਮਾਂ ਆ ਗਈਆਂ। ਤੁਸੀਂ ਜਿਹੜੀ ਵੀ ਗੇਮ ਆ ਉਹਨੂੰ ਤੁਸੀਂ ਡਾਊਨਲੋਡ ਕਰ ਲੈਣਾ। ਮੈਂ ਨਾ ਇੱਕ ਗੇਮ ਆ ਜਿਹੜੀ ਮੈਂ ਉਹ ਡਾਊਨਲੋਡ ਕਰ ਲੈਣਾ, little singham ਪਲੇ ਐਂਡ ਆਹ ਵਾਲੀ ਮੈਂ ਕਰ ਲੈਣਾ। ਇਹਨੂੰ ਮੈਂ ਪਹਿਲਾਂ ਹੀ ਆਲਰੇਡੀ ਇਹਨੂੰ ਮੈਂ ਡਾਊਨਲੋਡ ਕੀਤਾ ਹੋਇਆ ਵਾ। ਤੁਸੀਂ ਇਹਨੂੰ ਡਾਊਨਲੋਡ ਕਰਕੇ ਇੰਸਟਾਲ ਕਰ ਲੈਣਾ। ਇੰਸਟਾਲ ਕਰਨ ਤੋਂ ਬਾਅਦ ਕੀ ਕਰਨਾ ਵਾ, ਮੈਂ ਆਪਣੀ ਜਿਹੜੀ little singham ਵਾਲੀ ਆ, ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ ਵਾ, ਹਨਾ। ਤੇ ਆਹ ਦੇਖੋ ਇਹ ਜਿਹੜੀ ਆ ਇਹ ਇੱਦਾਂ ਦੀ ਤੁਹਾਨੂੰ ਜਿਹੜੀ ਵੀਡੀਓ ਉਹ ਉਸੇ ਤਰ੍ਹਾਂ ਤੁਹਾਨੂੰ ਪਲੇ ਹੋਣੀ ਸ਼ੁਰੂ ਹੋ ਜੂਗੀ। ਸ਼ੁਰੂ ਆਹ ਦੇਖੋ ਤੁਹਾਨੂੰ ਬਹੁਤ ਸਾਰੀਆਂ ਇਹਨੇ ਵੀਡੀਓ ਦੇ ਦਿੱਤੀ ਹੈ ਨਾ। ਤੁਸੀਂ ਕਿਵੇਂ ਦੀ ਵੀਡੀਓ ਜਿਹੜੀ ਤੁਸੀਂ ਪਲੇ ਕਰਨਾ ਚਾਹੁੰਦੇ ਹੋ। ਆਹ ਦੇਖੋ ਇਹਦੇ ਤੇ ਦੇਖੋ ਨਾ ਕਮੈਂਟਰੀ ਹੈਲਪਰ ਆਇਆ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਜਿਹੜੀ ਗੇਮ ਤੁਸੀਂ ਪਲੇ ਕਰਨਾ ਚਾਹੁੰਦੇ ਹੋ ਤੁਸੀਂ ਇਹਦੇ ਤੇ ਕਲਿੱਕ ਕਰ ਦੇਣਾ। ਆਹ ਦੇਖੋ ਬਹੁਤ ਸਾਰੀਆਂ ਗੇਮਾਂ ਇਹਨੇ ਤੁਹਾਨੂੰ ਦੇ ਦਿੱਤੀਆਂ, ਜਿਵੇਂ ਜੰਪ ਟੂ ਮੇਜਰ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਕੀ ਹੈ ਕਿ ਇਹ ਵੀਡੀਓ ਜਿਹੜੀ ਪਲੇ ਹੋਏਗੀ ਤੁਸੀਂ ਆਪਣੇ ਫੋਨ ਦੀ ਨਾ, ਜਿਵੇਂ ਆਹ ਦੇਖ ਲਓ ਹੁਣ ਮੈਂ ਆਹ ਗੇਮ ਪਲੇ ਕਰ ਲਈ ਆ, ਹੁਣ ਉਹ ਗੇਮ ਆ ਜਿਹੜੀ ਇੱਥੇ ਉਹ ਪਲੇ ਹੋ ਜਾਏਗੀ। ਆਹ ਹੁਣ ਤੁਸੀਂ ਆਪਣੇ ਫੋਨ ਦੀ ਸਕਰੀਨ ਰਿਕਾਰਡਿੰਗ ਆ ਜਿਹੜੀ ਤੁਸੀਂ ਉਹ ਕਰ ਲੈਣੀ ਆ। ਆਹ ਦੇਖੋ ਆਹ ਸੇਮ ਆ, ਕੁਛ ਨਹੀਂ ਹੈਗਾ। ਆਹ ਦੇਖੋ ਆਹ ਸਾਰੀ ਏਜ਼ it ਤੁਸੀਂ ਦੇਖਣੀ ਆ ਬਸ। ਤੁਸੀਂ ਇਹ ਹੋਊਗੀ ਦੋ ਤਿੰਨ ਮਿੰਟ ਦੀ ਹੋਏਗੀ, ਆਪਾਂ ਦੇਖ ਲੈਂਦੇ ਆ। ਆਹ ਦੇਖੋ ਆਹ ਜਿਹੜੀ ਅੱਠ ਪੁਆਇੰਟ ਚੁਤਾਲੀ ਯਾਨੀ ਕਿ ਅੱਠ ਮਿੰਟ ਨੌ ਮਿੰਟ ਦੇ ਕਰੀਬ ਆ ਇਹ ਵੀਡੀਓ। ਤੁਸੀਂ ਇਹਨੂੰ ਆਪਣੀ ਸਕਰੀਨ ਰਿਕਾਰਡਿੰਗ ਦੇ ਉੱਤੇ ਕਰ ਲੈਣਾ। ਇਹ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਦਾ ਪਿਆ ਵਾਂ, ਠੀਕ ਆ। ਤੁਸੀਂ ਜਦੋਂ ਇਹ ਤੁਹਾਡੀ ਵੀਡੀਓ ਪੂਰੀ ਕੰਪਲੀਟ ਹੋ ਜਾਏਗੀ ਜੀ, ਹਨਾ, ਤੁਸੀਂ ਕੀ ਕਰਨਾ ਵਾ, ਇਹ ਜਿਹੜੀ ਵੀਡੀਓ ਆ ਨਾ ਤੁਹਾਡੀ ਗੈਲਰੀ ਦੇ ਵਿੱਚ ਸੇਵ ਹੋ ਜਾਏਗੀ। ਗੈਲਰੀ ਦੇ ਵਿੱਚ ਜਦੋਂ ਇਹ ਵੀਡੀਓ ਆ ਜਾਏਗੀ, ਸੇਵ ਹੋਣ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਇਹਦੇ ਵਿੱਚ ਜੋ ਵੀ ਉਹਨੇ ਡਾਇਲੋਗ ਬੋਲੇ ਆ, ਆਹ ਦੇਖੋ ਜਿਹੜੀ ਤੁਸੀਂ ਵੀਡੀਓ ਰਿਕਾਰਡ ਸਕਰੀਨ ਰਿਕਾਰਡਿੰਗ ਕੀਤੀ ਸੀ ਨਾ, ਉਹ ਤੁਹਾਡੇ ਇਹਦੇ ਵਿੱਚ ਆ ਚੁੱਕੀ ਆ। ਦੇਖੋ ਮੈਂ ਆਪਣੀ ਗੈਲਰੀ ਦੇ ਵਿੱਚ ਦਿਖਾਉਣਾ। ਆਹ ਦੇਖੋ ਜਿਹੜੀ ਮੈਂ ਸਕਰੀਨ ਰਿਕਾਰਡਿੰਗ ਕੀਤੀ ਸੀ ਆਹ ਮੇਰੀ ਗੈਲਰੀ ਦੇ ਵਿੱਚ ਆ ਚੁੱਕੀ ਆ। ਦੇਖੋ ਠੀਕ ਆ, ਜੋ ਵੀ ਮੈਂ ਗੇਮ ਖੇਡੀ ਸੀ ਆਹ ਦੇਖੋ, ਠੀਕ ਆ। ਆਹ ਦੇਖ ਲਓ ਇਹਦੇ ਵਿੱਚ ਮੇਰੀ ਸਕਰੀਨ ਰਿਕਾਰਡ ਹੋ ਚੁੱਕੀ ਹੈ। ਇਹਦੇ ਵਿੱਚ ਤੁਸੀਂ ਕੀ ਕਰਨਾ, ਜਦੋਂ ਇਹ ਸਕਰੀਨ ਰਿਕਾਰਡ ਹੋ ਜਾਏਗੀ ਤੁਸੀਂ ਕੀ ਕਰਨਾ ਵਾ, ਇਹਨੂੰ ਐਡੀਟਿੰਗ ਕਰਨੀ ਆ। ਇਹਦੀ ਐਡੀਟਿੰਗ ਤੁਸੀਂ ਕਿਵੇਂ ਕਰਨੀ ਆ, ਤੁਸੀਂ ਆਪਣਾ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ। ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਤੁਸੀਂ ਨਾ ਇਹ ਜਿਹੜੀ ਵੀਡੀਓ ਨੂੰ ਤੁਸੀਂ ਮਤਲਬ ਵੀ ਜਿਹੜੀ ਨੂੰ ਉਹ ਕੀਤਾ ਵਾ, ਇਹ ਸਕਰੀਨ ਰਿਕਾਰਡ ਕੀਤਾ ਵਾ, ਤੁਸੀਂ ਨਾ ਇਹਨੂੰ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਲੈ ਜਾਣਾ। ਹੁਣ ਤੁਸੀਂ ਇਹਦੇ ਵਿੱਚ ਬਸ ਸਿਰਫ ਦੋ ਚੇਂਜਿੰਗਾਂ ਕਰਨੀਆਂ ਨੇ। ਜਦੋਂ ਤੁਸੀਂ ਦੋ ਚੇਂਜਿੰਗਾਂ ਕਿਹੜੀਆਂ ਕਰਨੀਆਂ ਨੇ, ਨੰਬਰ ਇੱਕ ਤਾਂ ਤੁਸੀਂ ਚੇਂਜ ਇਹਦੇ ਵਿੱਚ ਕਰਨਾ ਵਾ ਜੋ ਵੀ ਇਹਨੇ ਬੋਲਿਆ ਬੋਲਿਆ ਵਾ, ਜੋ ਵੀ ਉਹ ਜਿਹੜਾ ਇਹਦੇ ਵਿੱਚ ਮੇਨ ਐਕਟਰ ਆ ਜਿਹੜਾ little singham ਆ, ਉਹਨੇ ਜੋ ਵੀ ਬੋਲਿਆ ਨਾ ਹਿੰਦੀ ਦੇ ਵਿੱਚ, ਤੁਸੀਂ ਕੀ ਕਰਨਾ ਵਾ, ਉਹਦੇ ਵਾਂਗੂ ਹੀ ਆਪਣੀ ਵੌਇਸ ਦੇਣੀ ਆ। ਜਿਵੇਂ ਉਹਨੇ ਮਤਲਬ ਕਹਿਦਾ ਹਿੰਦੀ ਵਿੱਚ ਆਪ ਕਹਾਂ ਜਾ ਰਹੇ ਹੋ, ਉਹ ਤੁਸੀਂ ਵੀ ਕਹਿ ਦੇਣਾ ਆਪ ਕਹਾਂ ਜਾ ਰਹੇ ਹੋ, ਠੀਕ ਆ। ਉਹਦੀ ਇੱਕ ਤੁਸੀਂ ਵੌਇਸ ਰਿਕਾਰਡਿੰਗ ਕਰ ਦੇਣੀ ਪਹਿਲਾਂ ਇੱਕ ਵਾਰੀ ਪ੍ਰੋਪਰਲੀ। ਤੁਸੀਂ ਦੋ ਤਿੰਨ ਮਿੰਟ ਦੀ, ਚਾਰ ਮਿੰਟ ਦੀ, ਜਿੰਨੇ ਮਿੰਟ ਦੀ ਵੀ ਵੀਡੀਓ ਆ, ਉਹ ਤੁਸੀਂ ਪ੍ਰੋਪਰਲੀ ਤੁਸੀਂ ਉਹਨੂੰ ਤੁਸੀਂ ਦੇਖ ਲੈਣਾ, ਵਾਚ ਕਰ ਲੈਣਾ ਉਹਨੂੰ ਤੁਸੀਂ ਪ੍ਰੋਪਰਲੀ ਸਹੀ ਤਰੀਕੇ ਨਾਲ, ਠੀਕ ਹੈ, ਵੀ ਉਹਨੇ ਕੀ ਕੀ ਕਿਹਾ ਵਾ। ਫਿਰ ਤੁਸੀਂ ਕੀ ਕਰਨਾ, ਜਿਵੇਂ ਮੰਨ ਲਓ ਵੀ ਉਹ ਜੋ ਬੋਲੂਗਾ, ਜੋ ਵੀ ਬੋਲੂਗਾ ਨਾ, ਉਹਦੀ ਵੀਡੀਓ ਤੁਸੀਂ ਇੱਕ ਪਾਸੇ ਪਲੇ ਕਰ ਲੈਣੀ, ਇੱਕ ਫੋਨ ਦੇ ਵਿੱਚ ਤੁਸੀਂ ਪਲੇ ਕਰ ਲੈਣੀ ਆ ਤੇ ਇੱਕ ਫੋਨ ਦੇ ਵਿੱਚ ਤੁਸੀਂ ਮਤਲਬ ਵੀ ਵੌਇਸ ਰਿਕਾਰਡ ਕਰ ਲੈਣੀ ਆ। ਫਿਰ ਐਡੀਟਿੰਗ ਦੇ ਵਿੱਚ ਤੁਸੀਂ ਜਾਣਾ ਵਾ, ਐਡੀਟਿੰਗ ਦੇ ਵਿੱਚ ਕੀ ਕਰਨਾ ਵਾ, ਜੋ ਵੀ ਉਹਨੇ ਡਾਇਲੋਗ ਬੋਲੇ ਸੀ ਉਹਦੀ ਥਾਂ ਤੇ ਤੁਸੀਂ ਜੋ ਆਪ ਤੁਸੀਂ ਵੌਇਸ ਰਿਕਾਰਡ ਕੀਤੀ ਸੀ ਨਾ, ਆਪਣੀ ਵੌਇਸ ਤੁਸੀਂ ਉਹਦੇ ਡਾਇਲੋਗਾਂ ਦੇ ਥੱਲੇ ਰੱਖ ਦੇਣੀ ਆ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਕ ਮਿਊਜ਼ਿਕ ਤੁਸੀਂ ਵਧੀਆ ਜਿਹਾ ਕੋਈ ਮਿਊਜ਼ਿਕ ਡਾਊਨਲੋਡ ਕਰ ਲੈਣਾ, ਕਾਪੀਰਾਈਟ ਫ੍ਰੀ YouTube ਤੋਂ ਮਿਲ ਜੂਗਾ ਤੁਹਾਨੂੰ, ਜਾਂ ਫਿਰ ਜਿਹੜੀ ਵੀ ਐਨ ਵੀਡੀਓ ਐਡੀਟਿੰਗ ਦੇ ਵਿੱਚ ਤੁਸੀਂ ਐਡਿਟ ਕਰੋਗੇ ਤੁਹਾਨੂੰ ਉੱਥੋਂ ਵੀ ਉਹ ਜਿਹੜਾ ਵਾ ਉਹ ਮਿਲ ਜਾਏਗਾ। ਫਿਰ ਤੁਸੀਂ ਕੀ ਕਰਨਾ, ਕਰਨ ਤੋਂ ਬਾਅਦ ਤੁਸੀਂ ਜਦੋਂ ਉਹ ਮਿਊਜ਼ਿਕ ਲਗਾ ਦੇਣਾ, ਜਿਹੜੀ ਤੁਸੀਂ ਐਪਲੀਕੇਸ਼ਨ ਤੁਸੀਂ ਡਾਊਨਲੋਡ ਕੀਤੀ ਆ ਉਹਦੇ ਵਿੱਚ ਜਿਹੜੀ ਵੌਇਸ ਹੁੰਦੀ ਹੈ ਜਾਂ ਮਿਊਜ਼ਿਕ ਹੁੰਦਾ ਵਾ ਰੀਅਲ ਆ ਜਿਹੜਾ, ਉਹ ਤੁਸੀਂ ਕੱਟ ਕੇ ਤੁਸੀਂ ਆਪਣੀ ਵੌਇਸ ਲਗਾਉਣੀ ਆ ਤੇ ਆਪਣਾ ਤੁਸੀਂ ਮਿਊਜ਼ਿਕ ਦੇਣਾ। ਉਸ ਤੋਂ ਬਾਅਦ ਤੁਸੀਂ ਉਹਦੀ ਆਲਰੇਡੀ ਇੱਕ ਫਾਈਲ ਬਣਾ ਲੈਣੀ, ਐਕਸਪੋਰਟ ਕਰ ਲੈਣੀ। ਫਾਈਲ ਬਣਾਉਣ ਤੋਂ ਬਾਅਦ ਤੁਸੀਂ YouTube ਦੇ ਉੱਤੇ ਤੁਸੀਂ ਅਪਲੋਡ ਕਰ ਦੇਣੀ ਆ ਤੇ ਉਹਦੇ ਵਿਊ ਦੇਖਿਓ ਲੱਖਾਂ ਦੇ ਵਿੱਚ ਆਉਣਗੇ, ਮਿਲੀਅਨਾਂ ਦੇ ਵਿੱਚ ਵਿਊ ਆਉਣਗੇ ਉਹਦੇ ਵਿੱਚ। ਤੇ ਤੁਸੀਂ ਉਹਦੇ ਤੋਂ ਤੁਸੀਂ ਪੰਦਰਾਂ ਦਿਨਾਂ ਬਾਅਦ, ਦਸ ਦਿਨਾਂ ਬਾਅਦ ਹੀ ਤੁਸੀਂ ਅਰਨਿੰਗ ਕਰਨੀ ਸ਼ੁਰੂ ਕਰ ਦੋਗੇ। ਅਗਰ ਤੁਸੀਂ ਉਸ ਟੌਪਿਕ ਤੇ ਤੁਸੀਂ ਕੰਮ ਕਰਨ ਲੱਗ ਗਏ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਘੱਟੋ ਘੱਟ ਡੇਢ ਦੋ ਲੱਖ ਰੁਪਇਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਸਿਰਫ ਦਸ ਪੰਦਰਾਂ ਦਿਨਾਂ ਦੇ ਬਾਅਦ ਹੀ। ਕਿਉਂਕਿ ਇਹਦੀ ਜਿਹੜੀ ਵੀਡੀਓ ਨੇ, ਇਹ ਜਿਹੜੀਆਂ ਕਾਰਟੂਨਾਂ ਵਾਲੀਆਂ ਨੇ, ਜਿਹੜੇ little singham ਹੋ ਗਿਆ, ਸੁਪਰ ਬੀਮ ਹੋ ਗਿਆ, ਇਹੋ ਜਿਹੀਆਂ ਵੀਡੀਓ ਨੇ ਜਿਹੜੀਆਂ ਛੋਟੇ ਬੱਚੇ ਬਹੁਤ ਜ਼ਿਆਦਾ ਦੇਖਦੇ ਨੇ। ਆਲ ਵਰਲਡ ਦੇ ਵਿੱਚ ਇਹੋ ਜਿਹੀ ਵੀਡੀਓ ਨੂੰ ਦੇਖਿਆ ਜਾਂਦਾ ਵਾ। ਇਹਦੇ ਵਿੱਚ ਤੁਹਾਨੂੰ ਕੋਈ ਕਾਪੀਰਾਈਟ ਨਹੀਂ ਆਏਗਾ, ਕੋਈ ਸਟ੍ਰਾਈਕ ਨਹੀਂ ਆਏਗਾ, ਤੁਹਾਨੂੰ ਕੁਝ ਵੀ ਨਹੀਂ ਆਏਗਾ। ਸਿਰਫ ਤੁਸੀਂ ਆਪਣੀ ਵੌਇਸ ਦੇਣੀ ਹੈ ਤੇ ਆਪਣਾ ਤੁਸੀਂ ਮਿਊਜ਼ਿਕ ਲਗਾਉਣਾ। ਇਹਦੇ ਵਿੱਚ ਤੁਹਾਡਾ ਫੇਸ ਨਹੀਂ ਹੋਣਾ ਹੈਗਾ, ਤੁਸੀਂ ਕੁਝ ਨਹੀਂ ਕਰਨਾ, ਸਿਰਫ ਤੁਸੀਂ ਵੀਡੀਓ ਦੇਖਣੀ ਹੀ ਆ ਤੇ ਦੇਖ ਕੇ ਤੁਸੀਂ ਡਾਊਨਲੋਡ ਕਰਕੇ ਤੁਸੀਂ ਆਪਣੇ YouTube channel ਦੇ ਉੱਤੇ ਅਪਲੋਡ ਕਰ ਦੇਣਾ। Facebook ਤੇ ਵੀ ਅਪਲੋਡ ਕਰਨਾ ਤੇ Instagram ਦੇ ਉੱਤੇ ਤੁਸੀਂ ਛੋਟੀ ਜਿਹੀ ਰੀਲ ਬਣਾ ਕੇ ਤੁਸੀਂ ਅਪਲੋਡ ਕਰ ਦੇਣਾ। ਤੁਸੀਂ ਤਿੰਨ ਪਲੇਟਫਾਰਮਾਂ ਤੋਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਜਾਂ ਤੁਹਾਨੂੰ ਇਹ ਵੀਡੀਓ ਦਾ ਮਤਲਬ ਵੀ ਤੁਹਾਨੂੰ ਪਤਾ ਨਹੀਂ ਲੱਗਦਾ ਵੇ ਵੀ ਤੁਸੀਂ ਕਿਹੜੀ ਐਪਲੀਕੇਸ਼ਨ ਤੁਸੀਂ ਡਾਊਨਲੋਡ ਕਰਨਾ ਚਾਹੁੰਦੇ ਹੋ, ਜਾਂ ਫਿਰ ਤੁਹਾਨੂੰ ਐਡੀਟਿੰਗ ਨਹੀਂ ਆਉਂਦੀ ਵੀ ਵੀ ਅਸੀਂ ਇਹ ਵੀਡੀਓ ਨੂੰ ਡਾਊਨਲੋਡ ਕਰਕੇ ਅਸੀਂ ਐਡਿਟ ਕਿਵੇਂ ਕਰ ਲਈਏ, ਜਾਂ ਤੁਹਾਨੂੰ ਸਕਰੀਨ ਰਿਕਾਰਡਿੰਗ ਨਹੀਂ ਕਰਨੀ ਆ ਰਹੀ, ਤਾਂ ਤੁਸੀਂ ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਸਕਦੇ ਹੋ, ਤਾਂ ਜੋ ਵੀ ਤੁਹਾਡੀ ਪ੍ਰੋਬਲਮ ਹੋਏਗੀ ਉਹ ਮੈਂ ਸੋਲਵ ਕਰ ਦਾਂਗਾ ਜੀ। ਜਾਂ ਫਿਰ ਤੁਸੀਂ ਮੈਨੂੰ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਜਦੋਂ ਮਰਜ਼ੀ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸ਼ੇਅਰ ਕਰਨੀ ਚਾਹੁੰਦਾ ਜੀ। ਪੰਦਰਾਂ ਮਾਰਚ ਤੋਂ ਬਾਅਦ ਮੈਂ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਪੂਰੇ ਦਿਨ ਦੀ ਚਾਰ ਤੋਂ ਲੈ ਕੇ ਛੇ ਘੰਟੇ ਦੀ ਵਰਕਸ਼ਾਪ ਲਗਾ ਰਿਹਾ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀਡੀਓ ਐਡੀਟਿੰਗ ਕਿਵੇਂ ਕਰੀਦੀ ਆ, ਵੀਡੀਓ ਸ਼ੂਟ ਕਿਵੇਂ ਕਰੀਦੀ ਆ ਤੇ ਤੁਸੀਂ ਥੰਬਨੇਲ ਕਿਵੇਂ ਬਣਾਉਣਾ ਤੇ YouTube, Facebook ਦੇ ਉੱਤੇ ਤੁਸੀਂ ਵੀਡੀਓ ਨੂੰ ਤੁਸੀਂ ਅਪਲੋਡ ਕਿਵੇਂ ਕਰਨਾ ਵਾ। ਅਗਰ ਤੁਸੀਂ ਮੇਰੀ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਪਲੀਜ਼ ਤੁਸੀਂ ਕਾਲ ਕਰਕੇ ਤੁਸੀਂ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ ਜੀ, ਕਿਉਂਕਿ ਉਹ ਜਿਹੜੀ ਵਰਕਸ਼ਾਪ ਹੋਏਗੀ ਉਹ ਪੂਰੀ ਵਰਕਸ਼ਾਪ ਇੱਕ ਦਿਨ ਦੀ ਹੋਏਗੀ। ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਪ੍ਰੈਕਟੀਕਲ ਕਰਕੇ ਦਿਖਾਵਾਂਗਾ ਵੀ ਤੁਸੀਂ ਕਿਵੇਂ ਸ਼ੂਟ ਕਰਨਾ ਵੀਡੀਓ ਨੂੰ, ਕਿਵੇਂ ਆਪਣੀ ਵੌਇਸ ਦੇਣੀ ਆ। ਜਿਵੇਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ ਵਾ, ਉਹ ਵੀ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਕਰਕੇ ਦੇ ਦਾਂਗਾ। ਅਗਰ ਤੁਹਾਨੂੰ ਫਿਰ ਵੀ ਇਹ ਵੀਡੀਓ ਨਹੀਂ ਸਮਝ ਲੱਗੀ ਤਾਂ ਮੈਨੂੰ ਦੱਸ ਦਿਓ, ਤਾਂ ਮੈਂ ਇੱਕ ਹੋਰ ਨਵੀਂ ਵੀਡੀਓ ਬਣਾ ਦਾਂਗਾ ਜਿਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸ ਦਾਂਗਾ ਤੁਸੀਂ ਕਿਵੇਂ ਐਡੀਟਿੰਗ ਕਰਨੀ ਹੈ ਜੀ। ਅਗਰ ਤੁਸੀਂ ਮੇਰੀ ਉਹ ਲਾਈਵ ਕਲਾਸ ਜਿਹੜੀ ਹੈ ਇੱਕ ਦਿਨ ਦੀ, ਅਗਰ ਉਹ ਤੁਸੀਂ ਉਹ ਜੁਆਇਨ ਕਰ ਲੈਂਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਤੁਸੀਂ ਲੱਖਾਂ ਰੁਪਏ ਕਮਾਉਣੇ ਤੁਸੀਂ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਆਪਣੀ ਸੀਟ ਬੁੱਕ ਕਰਵਾ ਲਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ। ਸਤਿ ਸ਼੍ਰੀ ਅਕਾਲ ਜੀ।